ਲਓ ਪਿਆਰਿਓ, ਹੋ ਗਈ ਸਵੇਰ ਤੇ ਆਹ ਵਿਊ ਆ ਸਾਹਮਣੇ ਕਿਨਰ ਕੈਲਾਸ਼ ਦਾ। ਆ ਸਾਹਮਣੇ ਕਲਪਾ ਪਿੰਡ ਆ। ਆਹ ਸਾਰੇ ਕਿਨਰ ਕੈਲਾਸ਼ ਨੇ। ਮਤਲਬ ਜਦੋਂ ਸਾਫ਼ ਹੋ ਜਾਂਦਾ ਨਾ, ਤਾਂ ਇੱਥੋਂ ਸ਼ਿਵਲਿੰਗ ਵੀ ਦਿਖਦਾ ਹੈਗਾ। ਆਹ ਲਓ, 6:30 ਵਜੇ ਦਾ ਟਾਈਮ ਆ ਹੁਣ। ਆਹ ਆਪਾਂ ਲਾਤਾ ਜੀ ਸਾਈਕਲ, ਇੱਥੋਂ ਦੀ ਪੌੜੀਆਂ ਚੜ੍ਹਾ ਕੇ ਆਏ, ਉਹ ਥੱਲੇ ਛੱਡ ਦਿਓ ਧਰਤੀ ਚਾਹ ਤੇ ਆਹ ਲਓ ਕਮਰੇ 'ਚ ਹੀ ਧਰਤੀ ਆਪਾਂ। ਬਸ ਚਾਹ ਪੀ ਕੇ ਨਾ ਹੁਣ ਨਿਕਲਦੇ ਆਂ ਉੱਪਰ ਪਿੰਡ ਆ ਕਲਪਾ, ਕਲਪਾ ਦੇਖ ਕੇ ਆਉਣੇ ਆ, ਮਨਿਸਟਰੀ ਦੇਖ ਕੇ ਆਉਣੇ ਆ। ਸਮਾਨ ਸਮੂਨ ਐਂ ਰਹਿਣ ਦਾਂਗੇ ਇੱਥੇ ਹੀ ਸਾਈਕਲ, ਐਂ ਤੁਰ ਕੇ ਸਾਰਾ ਕੁਝ ਦੇਖ ਕੇ ਫੇਰ ਚੱਲਦੇ ਆਂ। ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਵਧੀਆ ਪਿੰਡ ਆ ਉਹ, ਲੱਕੜ ਲੁੱਕੜ ਦੇ ਘਰ ਬਣੇ ਹੋਏ ਨੇ, ਮਨਿਸਟਰੀ ਆ। ਲਓ ਪਿਆਰਿਓ, ਹੁਣ ਮਾੜਾ ਜਿਹਾ ਆਪਾਂ ਨਾ ਗੇੜਾ ਕੱਢ ਆਈਏ ਮਨਿਸਟਰੀ। ਉਹ ਉੱਪਰ ਮਨਿਸਟਰੀ ਆ, ਆਹ ਮਨਿਸਟਰੀ ਦੇਖ ਆਈਏ, ਇੱਕ ਮੰਦਰ ਆ ਉਹ ਦੇਖ ਆਈਏ, ਤੇ ਥੋੜ੍ਹੇ ਜਿਹੇ ਪਿੰਡ ਦੀ ਝਲਕ ਦੇਖ ਆਈਏ, ਕਲਪਾ ਪਿੰਡ। ਆਹ ਦੇਖੋ ਇਦਾਂ ਦੇ ਘਰ ਨੇ ਉਰੇ ਲੱਕੜ ਦੇ, ਪੁਰਾਣੇ ਘਰ ਨੇ ਇਹ। ਆਹ ਦੇਖੋ, ਆਹ ਤਾਂ ਹੁਣ ਵਿੱਚ ਨਵੇਂ ਬਣ ਗਏ, ਪਰ ਆਹ ਸਾਰੇ ਪੁਰਾਣੇ ਨੇ। ਆਹ ਇੱਥੋਂ ਦਾ ਬੱਸ ਸਟੈਂਡ ਆ ਪਿਆਰਿਓ, ਆਹ ਦੇਖੋ, ਬਸ ਆਹੀ ਬੱਸ ਸਟੈਂਡ ਆ ਇੰਨਾ ਕੁ। ਤੇ ਆਹ ਉੱਪਰ ਘਰ ਨੇ, ਇਹ ਤਾਂ ਹੁਣ ਸਾਰੇ RCC ਬਣ ਗਏ। ਉਹ ਇੱਕ ਲੱਕੜ ਦਾ ਹੈਗਾ ਵਿੱਚ। ਆਹ ਲਓ, ਆਹ ਸਾਰੇ ਪੁਰਾਣੇ ਘਰ ਸੀ ਇਹਨਾਂ ਦੇ ਇਦਾਂ ਦੇ, ਹੁਣ ਇਹ ਨਵੇਂ ਬਣਾਈ ਜਾਂਦੇ ਨੇ। ਆਹ ਲਓ, ਪਹਿਲਾਂ ਇਦਾਂ ਦੇ ਹੁੰਦੇ ਸੀਗੇ, ਜਿਵੇਂ ਹੁਣ ਆਪਣੀ ਪੀੜ੍ਹੀ ਨਵੇਂ ਬਣਾਉਂਦੀ ਆ ਢਾਹ ਢਾਹ ਕੇ। ਆਹ ਲਓ, ਸਾਰੇ ਇਦਾਂ ਦੇ ਹੁੰਦੇ ਸੀ ਪਹਿਲਾਂ। ਦੇਖੋ, ਆਹ ਸਾਰੀ ਪੁਰਾਣੀ ਲੱਕੜ। ਆਹ ਲਓ, ਇਹ ਪਿੰਡ 'ਚ ਨਾ ਅੱਗ ਬਹੁਤ ਵਾਰ ਲੱਗੀ ਆ। ਇੱਕ ਵਾਰ ਤਾਂ ਸਾਰਾ ਹੀ ਪਿੰਡ ਜਲ ਗਿਆ ਸੀ ਅੱਗ ਨਾਲ, ਸਾਰਾ ਹੀ। ਪਤਾ ਨਹੀਂ ਕਿੰਨੇ ਸੌ ਦੀ ਗੱਲ ਆ, ਪੁੱਛਦੇ ਆ ਕਿਸੇ ਨੂੰ। ਆਹ ਦੇਖ, ਆਹ ਰੈਸਟੋਰੈਂਟ ਆ। ਆਹ ਫਿਰ ਆਹ ਰੈਸਟੋਰੈਂਟ ਆ, ਇਹ ਹਲੇ ਖੁੱਲਿਆ ਨਹੀਂ। ਆਹ ਲਓ, ਇਹ ਸਭ ਜਿਹੜੇ ਪੁਰਾਣੇ ਸੀਗੇ ਨਾ ਘਰ। ਆਹ ਦੇਖ, ਆਹ ਗੁੰਫਾ ਬਣੇ ਹੋਏ। ਆਹ ਲਓ, ਉਹ ਦੇਖੋ ਛੱਤ ਪਾਈ ਹੋਈ ਟੇਢੀ, ਇਹ ਤਾਂ ਪਾਈ ਹੋਈ, ਇੱਥੇ ਬਰਫ਼ ਪੈਂਦੀ ਆ ਬਹੁਤ। ਆਹ ਲਓ, ਆਹ ਲਓ, ਆਹ ਇਦਾਂ ਪੌੜੀਆਂ ਬਣਾ ਲੈਂਦੇ ਸੀ ਉੱਤੇ ਚੜ੍ਹਨ ਨੂੰ।
ਵਿੱਚ ਤਾਂ ਹਲੇ ਵੀ ਸ਼ਿੰਗਾਰ ਕੇ ਰੱਖੇ ਹੋਏ ਨੇ ਤੇ ਵਿੱਚ ਵਿੱਚ ਇਹਨਾਂ ਨੇ ਉਹ ਕਰਤੇ। ਆਹ ਦੇਖੋ ਮੀਟਰ ਲੱਗਿਆ ਹੋਇਆ। ਨਮਸਕਾਰ। ਆਹ ਦੇਖੋ, ਆਹ ਕੈਫੇ ਆ, ਦੇਖੋ ਕਿੰਨਾ ਵਧੀਆ। ਮੰਨ ਲਓ ਅਲੱਗ ਜੀ ਫੀਲ ਆਉਂਦੀ ਆ ਉਰੇ ਆ ਕੇ। ਆਹ ਲਓ, ਸਾਰਿਆਂ ਨੂੰ ਮੀਟਰ ਲੱਗੇ ਹੋਏ ਨੇ। ਆਹ ਥੋੜ੍ਹਾ ਜਿਹਾ ਵਧੀਆ ਸ਼ਿੰਗਾਰਿਆ ਹੋਇਆ। ਆਹ ਬੰਦੇ ਨੂੰ ਸ਼ੌਂਕ ਹੋਣਾ। ਆਹ ਦੇਖੋ, ਇਹਨੇ ਵਧੀਆ ਕੰਮ ਕਰਿਆ ਹੋਇਆ ਉੱਪਰ। ਆਹ ਲਓ, ਆਹ ਸਾਰਾ ਉਹਦਾ ਬਣਾਇਆ ਹੋਇਆ ਪੱਥਰਾਂ ਦਾ ਚਿਣ ਚਿਣ ਕੇ। ਇਹ ਵੀ ਪੁਰਾਣਾ ਹੀ ਆ। ਆਹ ਲਓ, ਇਹ ਸਾਰਾ ਕਲਪਾ ਪਿੰਡ ਆ, ਕਲਪਾ। ਇੱਥੇ ਚੜ੍ਹਦੇ ਚੜ੍ਹਦੇ ਆਪਾਂ ਨੂੰ 4.5 5 ਘੰਟੇ ਲੱਗੇ। ਆਹ ਗਲੀ ਜਾਂਦੀ ਹੈ, ਇੱਧਰ ਵੀ ਲੱਕੜ ਦੇ ਘਰ ਨੇ। ਆਹ ਦੇਖੋ, ਆਹ ਕਿੰਨਾ ਪੁਰਾਣਾ, ਸੱਤ ਪੱਥਰਾਂ ਦੀ। ਉਹ ਦੇਖੋ ਕਿੰਨਾ ਕੰਮ ਹੋਇਆ ਹੋਇਆ, ਵਿੱਚ ਗਰਿੱਲਾਂ ਲੱਗੀਆਂ। ਆਹ ਦੇਖੋ ਪੜਤਲਾਂ ਜਿਹੀਆਂ ਵਾਂਗੂ ਲੱਗੀਆਂ ਜਿਗ ਜੈਗ। ਆਹ ਲੋਹੇ ਦਾ ਦਰਵਾਜ਼ਾ, ਉਹ ਪੌੜੀ ਚੜ੍ਹ ਰਹੀ। ਆਹ ਉੱਪਰ ਇਹਨਾਂ ਦੇ ਮੰਤਰ ਝੂਲ ਰਹੇ ਨੇ। ਆਹ ਲਓ, ਆਹ ਇੱਦਾਂ ਲਾਏ ਹੋਏ ਨੇ ਟੂਟੀਆਂ, ਪਾਣੀ ਉੱਪਰੋਂ ਆਉਂਦਾ ਗਾ। ਆਹ ਇਹਨਾਂ ਦੀ ਪੁਰਾਣੀ ਉਹ ਆ ਪਿੰਡ ਦੀ ਥਾਈ ਹੁੰਦੀ ਆ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਹ ਆ ਪਿੰਡ ਦੀ। ਉਹ ਉੱਪਰ ਜੰਗਲ ਆ ਗਿਆ ਸਾਰਾ। ਆਹ ਘਰ ਆ ਗਿਆ ਇੱਕ, ਆਹ ਦੇਖੋ, ਇਹ RCC ਆ, ਇਹ ਹੁਣੀ ਪਾਇਆ ਹੋਇਆ। ਆਹ ਲੱਕੜ ਦਾ ਗਾ। ਉਹ ਦੇਖੋ ਉੱਤੇ ਲਾਈਟ ਲੱਗੀ ਹੋਈ। ਬਹੁਤ ਪੁਰਾਣਾ ਗਾ ਇਹ। ਆਹ ਦੇਖੋ, ਆਹ ਵਿੱਚ ਸ਼ੀਸ਼ਾ ਪਿਆ ਹੋਇਆ ਉਸ ਟਾਈਮ ਦਾ। ਆਹ ਵਿੱਚ ਹਲੇ ਨਵਾਂ ਬਣਿਆ ਗਾ, ਇਹ ਸਾਰਾ ਨਵਾਂ ਬਣਿਆ। ਆਹ ਕਿਸੇ ਨੇ ਛੱਡਤਾ ਵਿੱਚ, ਪੁਰਾਣਾ ਘਰ ਹੋਣਾ ਕਿਸੇ ਦਾ। ਦੇਖੋ ਉੱਤੇ ਇਹ ਛੱਤ ਪਾਈ ਹੋਈ ਆ ਲੱਕੜਾਂ ਦੀ, ਜਿਵੇਂ ਬਾਲੇ ਜਿਹੇ ਹੁੰਦੇ ਨੇ। ਆਹ ਮੋਨਿਸਟਰੀ ਆ ਗਈ। ਹਾਂਜੀ, ਪੰਜਾਬ। ਮਾਤਾ ਕਹਿੰਦੀ ਜੇ ਪੰਜਾਬੀ ਆ, ਪੰਜਾਬੀ। ਆਹ ਲਓ, ਇਹਦੀ ਪਰਿਕਰਮਾ ਕਰਨੀ ਹੁੰਦੀ ਆ। ਇੱਧਰਲੇ ਪਾਸੇ ਦੀ ਜਾ ਕੇ ਉੱਧਰਲੇ ਪਾਸੇ ਦੀ ਐਂ ਐਂ ਆਉਣਾ ਹੁੰਦਾ, ਜਿਵੇਂ ਆਪਾਂ ਗੁਰੂ ਘਰ 'ਚ ਪਰਿਕਰਮਾ ਕਰਦੇ ਹਾਂ ਐਂ। ਪਰ ਨਿਹੰਗ ਸਿੰਘ ਤਾਂ ਆਪਾਂ ਤਾਂ ਇੱਧਰ ਦੀ ਕਰਦੇ ਹਾਂ, ਇੱਧਰ ਦੀ ਜਾ ਕੇ ਪਰੇ ਦੀ ਆਉਂਦੇ ਹਾਂ। ਪਰ ਆਪਾਂ ਇਹਨਾਂ ਦੇ ਹਿਸਾਬ ਨਾਲ ਚੱਲਾਂਗੇ, ਹੁਣ ਇੱਧਰ ਆਏ ਹੋਏ ਆ ਨਾ। ਆਹ ਮੋਨਿਸਟਰੀ ਆ ਗਈ।
ਆਹ ਘੁਮਾਉਣੇ ਹੁੰਦੇ ਨੇ। ਆਹ ਦੇਖੋ ਇੱਦਾਂ, ਆਹ ਦੇਖੋ, ਆਹ ਕਿੰਨਾ ਪੁਰਾਣਾ ਘਰ ਆ। ਇਹ ਤਾਂ ਹੁਣ ਬਣੇ ਆ ਇੱਥੇ RCC। ਅੱਗੇ ਵੀ ਚੱਲਾਂਗੇ, ਪਹਿਲਾਂ ਮਨਿਸਟਰੀ ਦੇਖ ਆਈਏ। ਆਹ ਲਓ, ਦਾ ਸਿੱਖਿਆ ਹੱਟ ਐਂ ਆ, ਇਹ ਬਹੁਤ ਪੁਰਾਣਾ। ਚਲੋ ਵੀ ਹੁਣ ਆਪਾਂ ਮਨਿਸਟਰੀ 'ਚ ਜਾ ਆਈਏ, ਇੱਥੇ ਪੜ੍ਹ ਲਾਂਗੇ ਪਹਿਲਾਂ। ਇੱਦਾਂ ਪੰਗਾ ਨਹੀਂ ਲੈਣਾ ਚਾਹੀਦਾ ਵੀ ਕੀ ਆ ਫੋਨ ਫੋਨ ਹੋਰ ਸਾਰਾ ਕੁਛ। ਆਹ ਲਓ, ਇਹਨਾਂ ਨੂੰ ਮਾਨੇ ਕਹਿੰਦੇ ਨੇ, ਇਹਨਾਂ ਨੂੰ ਘੁਮਾਉਣਾ ਹੁੰਦਾ ਗਾ। ਐ ਆਹ ਗੁੰਪਾ। ਆ ਇੱਦਾਂ ਨਾ ਇਹ ਮੰਤਰ ਲਿਖਦੇ ਨੇ ਪੱਥਰਾਂ ਦੇ ਉੱਤੇ ਐਂ। ਇਹ ਕਾਰੀਗਰ ਇਹਨਾਂ ਕੋਲ ਬਹੁਤ ਹੁੰਦੇ ਨੇ ਇੱਧਰ, ਜਿਹੜੇ ਐਂ ਪੱਥਰਾਂ ਦੇ ਉੱਤੇ ਮੰਤਰ ਲਿਖਦੇ ਨੇ। ਆਹ ਦੇਖੋ ਪਿਆਰਿਓ, ਇਹ ਇੱਧਰਲੇ ਪਾਸਿਓਂ ਆ, ਬੈਕ ਸਾਈਡ ਤੋਂ। ਇਹ ਜਿਹੜੀਆਂ ਇਹਨਾਂ ਦੀਆਂ ਕਹਿੰਦੇ 108 ਪੁਰਾਣੀਆਂ ਮਨਿਸਟਰੀਆਂ ਸੀ, ਇਹ ਉਹਨਾਂ ਦੇ ਵਿੱਚੋਂ ਇੱਕ ਆ ਗਈ। ਆਹ ਲਓ, ਆਹ ਜਿਵੇਂ ਆਪਾਂ ਜੋਤ ਨਹੀਂ ਜਲਾਉਂਦੇ ਹੁੰਦੇ ਗੁਰਦੁਆਰਿਆਂ 'ਚ, ਉਵੇਂ ਇਹ ਲਾਈ ਹੋਈ ਆ ਇੱਥੇ। ਆਹ ਲਓ, ਆਹ ਲਓ, ਇਹ ਬਹੁਤ ਪੁਰਾਣਾ ਹੋਣਾ। ਆਹ ਦੇਖੋ, ਇਹਦੀ ਛੱਤ ਵੀ ਨੀਵੀਂ ਆ। ਇਹ ਤਾਂ ਹੁਣ ਛੱਡ ਚੁੱਕੇ ਨੇ ਇਹ। ਮਾਤਾ ਬੈਠੀ, ਆਪਾਂ ਨੂੰ ਐਂ ਸੀ ਵੀ ਇਹ 'ਚ ਰਹਿੰਦਾ ਨਹੀਂ ਹੋਣਾ ਕੋਈ, ਰਹਿੰਦੇ ਨੇ ਦੇਖੋ। ਆਹ ਲਓ, ਆਹੀ ਜਿਹੀਆਂ ਗਲੀਆਂ ਨੇ, ਸਾਰਾ ਪਿੰਡ ਕਲਪਾ। ਗਲੀਆਂ ਤਾਂ ਐਂ ਨਾ ਟੂਰਿਸਟ, ਇਹ ਤਕੜਾ ਟੂਰਿਸਟ ਏਰੀਆ। ਬੰਦੇ ਥੱਲੇ ਰਕੌਂਗ ਪਿਊ ਘੱਟ ਰੁਕਦੇ ਨੇ, ਕਲਪਾ ਇੱਥੇ ਜ਼ਿਆਦਾ ਰੁਕਦੇ ਨੇ। ਆਹ ਦੇਖੋ, ਆਹ ਤਾਂ ਚੱਲ ਹੁਣ ਨਵੇਂ ਬਣਾਈ ਜਾਂਦੇ ਆ ਸੀਮੈਂਟ ਵਾਲੇ ਟੂਰਿਸਟ ਦੇ ਲਈ, ਪਰ ਜੋ ਨਜ਼ਾਰਾ ਪੁਰਾਣਿਆਂ ਦਾ ਉਹ ਪੁਰਾਣਿਆਂ ਦਾ ਹੀ ਆ। ਆਹ ਲਓ, ਫਿਰ ਜਦੋਂ ਇੱਥੇ ਸਾਰੇ ਨਵੇਂ ਬਣ ਗਏ ਨਾ, ਫਿਰ ਲੋਕਾਂ ਨੇ ਇੱਥੇ ਆਉਣੋਂ ਹਟ ਜਾਣਾ, ਫਿਰ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ ਵੀ ਅਸੀਂ ਆਹ ਕੀ ਕਰ ਲਿਆ। ਆਹ ਮੰਦਰ ਆ ਗਿਆ। ਆਹ ਇੱਥੇ ਜੋੜੇ ਰੱਖਣ ਲਈ ਜਗ੍ਹਾ ਦੇਖੋ। ਅੰਦਰ ਨਹੀਂ ਆਪਾਂ ਵੀਡੀਓ ਦਾ ਪੰਗਾ ਲੈਂਦੇ, ਕਿਉਂਕਿ ਇੱਧਰ ਜ਼ਿਆਦਾ ਜਗ੍ਹਾ ਵੀਡੀਓ ਦੀ ਮਨਾਹੀ ਹੁੰਦੀ ਆ।
ਆਹ ਪਤਾ ਨਹੀਂ ਕੀ ਬਣੀ ਹੋਈ ਆ ਇਹਨਾਂ ਦੀ, ਜਿਵੇਂ ਉਖਲੀ ਜਿਹੀ ਹੁੰਦੀ ਆ ਨਾ, ਉੱਦਾਂ ਦੀ ਆ। ਆਹ ਲਓ ਪਿਆਰਿਓ, ਉਰੇ ਆ ਕੇ ਬਾਅਦ ਮੁੱਕ ਗਿਆ ਪਿੰਡ, ਹੁਣ ਹੋਟਲ ਹਾਟਲ ਹੋਮ ਸਟੇ ਆ ਗਏ। ਆ ਪਿੰਡ ਦੀ ਆਪਾਂ ਬਾਹਰਲੀ ਫਿਰਨੀ ਤੇ ਨਿਕਲ ਆਏ ਹੁਣ, ਜਿਵੇਂ ਆਪਣੇ ਪਿੰਡ 'ਚ ਨਹੀਂ ਹੁੰਦੀਆਂ, ਆਹ ਪਿੰਡ ਦੀ ਸਾਰੀ ਅੰਦਰਲੀ ਫਿਰਨੀ ਸੀਗੀ। ਉਹ ਦੇਖੋ ਉੱਪਰੋਂ ਆਪਾਂ ਆਏ ਆ, ਇਹ ਸਾਰੀ ਅੰਦਰਲੀ ਫਿਰਨੀ ਸੀਗੀ। ਤੇ ਹੁਣ ਆਪਾਂ ਇੱਧਰੋਂ ਉਤਰਦੇ ਉਤਰਦੇ ਆ ਪਿੰਡ ਦੀ ਬਾਹਰਲੀ ਫਿਰਨੀ 'ਚ ਆ ਗਏ। ਆਹ ਥੱਲੇ ਚੱਲੀ ਆ ਜਿਹੜੀ ਖੇਤਾਂ 'ਚ ਨੂੰ ਨਹੀਂ ਆਉਂਦੀ ਹੁੰਦੀ ਸੜਕ ਆਪਣੇ, ਉਹਨੇ ਥੱਲੇ ਇਹਨਾਂ ਦੇ ਬਾਗਾਂ ਨੂੰ ਚੱਲੀ ਆ, ਜਿਹੜੇ ਸੇਬਾਂ ਦੇ ਬਾਗ ਨੇ। ਉਹ ਦੇਖੋ, ਆਹ ਦੇਖੋ, ਇਹ ਸਾਰੇ ਇਹਨਾਂ ਦੇ ਪੁਰਾਣੇ ਘਰ ਨੇ। ਕਿੱਡੀ ਲੱਕੜ ਪਈ ਆ ਦੇਖੋ। ਆਹ ਲੋ, ਇਹ ਬਾਹਰਲੀ ਫਿਰਨੀ ਆ ਗਈ ਪਿੰਡ ਵਾਲੀ। ਹੁਣ ਇਹ ਆਪਾਂ ਚੜ੍ਹਦੇ ਚੜ੍ਹਦੇ ਉੱਥੇ ਹੀ ਪਹੁੰਚ ਜਾਂਗੇ ਉੱਪਰ। ਇੱਕ ਪੁਰਾਣਾ ਇਹੋ ਜਿਹੇ ਘਰ ਹੀ ਲੋਕ ਦੇਖਣ ਆਉਂਦੇ ਨੇ ਪੁਰਾਣੇ। ਬਸ ਜਦੋਂ ਇਹ ਗਏ ਉਦੋਂ ਬਾਅਦ ਇਹਨਾਂ ਕੋਲ ਕਿਸੇ ਨੇ ਨਹੀਂ ਆਉਣਾ, ਫਿਰ ਝਾਕਣਗੇ ਇਹ। ਦੇਖੋ ਉਹ ਸੀ ਸਾਹਮਣੇ ਇੱਕ ਕਿਵੇਂ ਵਿੱਚ ਇਹ ਜਿਹੜੀ ਤਕਨੀਕ ਆ ਨਾ ਆਹ, ਇਹ ਇੱਥੋਂ ਦੀ ਬਹੁਤ ਪੁਰਾਣੀ ਤਕਨੀਕ ਆ। ਪੱਥਰ ਚਿਣ ਕੇ ਵਿੱਚ ਆ ਸਤੀਰੀਆਂ, ਇਹ ਭੁਚਾਲ ਰਹਿਤ ਹੁੰਦੀ ਆ ਬਿਲਡਿੰਗ, ਭੁਚਾਲ ਰਹਿਤ, ਭੁਚਾਲ ਆ ਜੇ ਇਹਨੂੰ ਕੁਛ ਨਹੀਂ ਹੁੰਦਾ। ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨੇ ਸਾਲਾਂ ਪੁਰਾਣੀ ਆ। ਆਹ ਬੂਹੇ ਬਾਰੀਆਂ ਹੀ ਦੱਸਦੇ ਨੇ ਇਹਦੀਆਂ। ਆਹ ਦੇਖੋ ਸੇਬ, ਢੇਰਾਂ ਦੇ ਢੇਰ ਸੇਬ ਲੱਗੇ ਪਏ ਨੇ। ਦੇਖੋ ਜਿੱਧਰ ਨੂੰ ਵੀ ਨਿਗਾਹ ਮਾਰੋ, ਆਹ ਲਓ, ਇਹ ਬਗੀਚੇ ਨੇ ਇਹਨਾਂ ਦੇ। ਇੱਕ ਆਹ ਘਰ ਆ ਗਿਆ ਦੇਖੋ, ਮਤਲਬ ਰਹਿੰਦੇ ਨੇ ਵਿੱਚ ਲੋਕ। ਉਹ ਦੇਖੋ ਉੱਪਰ ਤੱਕ। ਆ ਥੱਲੇ ਇਹਨਾਂ ਦਾ ਡੰਗਰ ਪਸ਼ੂਆਂ ਲਈ ਹੁੰਦਾ ਸੀਗਾ। ਆਹ ਉੱਪਰ ਸਾਰਾ ਹੁਣ ਨਵਾਂ ਵਸਿਆ ਗਾ। ਆਹ ਜਿਹੜਾ ਜੰਗਲ ਕੰਕਰੀਟ ਦਾ ਬਣਾਇਆ ਹੋਇਆ ਇਹਨਾਂ ਨੇ, ਇਹ ਸਾਰਾ ਨਵਾਂ ਵਸਿਆ ਉੱਪਰ। ਆਹ ਦੇਖੋ, ਮਤਲਬ ਸਾਰਾ ਹਲੇ ਰਿਹਾਇਸ਼ ਆ ਇਹਦੇ ਵਿੱਚ। ਦੇਖੋ ਇਹ ਨਹੀਂ ਹੈਗਾ ਵੀ ਖਾਲੀ ਕਰੇ ਹੋਏ ਨੇ। ਆਹ ਬੱਚੇ ਖੇਡਦੇ ਨੇ। ਐਂ ਆ ਜਦੋਂ ਜਦੋਂ ਲੋਕ ਆਉਣ ਲੱਗ ਗਏ ਉਦੋਂ ਫਿਰ ਇਹਨਾਂ ਨੂੰ ਵੀ ਲਾਲਚ ਹੋ ਗਿਆ, ਫਿਰ ਇਹ ਆਹ ਕੰਕਰੀਟ ਦੇ ਬਣਾਉਣ ਲੱਗ ਗਏ ਕਿ ਅਸੀਂ ਪੈਸੇ ਕਮਾਈਏ ਵੀ ਮਤਲਬ ਲੋਕ ਠਹਿਰਨ ਸਾਡੇ ਕੋਲ। ਪਰ ਇਹਨਾਂ ਨੇ ਇਹ ਤਾਂ ਸੋਚਿਆ ਨਹੀਂ ਵੀ ਲੋਕ ਤੁਹਾਡੇ ਇੱਥੇ ਪੁਰਾਣੇ ਮਕਾਨਾਂ ਕਰਕੇ ਹੀ ਆਉਂਦੇ ਆ। ਹੁਣ ਜੇ ਉਹ ਲੱਕੜ ਜਿਹੀ ਦਾ ਪੁਰਾਣਾ, ਉਹਦੇ ਵਿੱਚ ਜੇ ਕਹਿਣ 500 ਰੁਪਈਆ ਤਾਂ ਭੱਜ ਕੇ ਰਹੂੰ ਮੈਂ, ਜੇ ਇਹ 'ਚ ਕਹਿਣ ਫਿਰ ਮੈਂ ਸੋਚੂੰਗਾ। ਦੇਖੋ ਪਿਆਰਿਓ, ਮਤਲਬ ਬਹੁਤ ਘਰ ਨੇ ਹਲੇ ਵੀ। ਆਹ ਛੋਟਾ ਜਿਹਾ, ਆਹ ਉੱਤੇ ਡਿਸ਼ ਲਾਈ ਹੋਈ ਇਹਨਾਂ ਨੇ।
ਆ ਨਾਲ ਫੇਰ ਆ ਗਿਆ। ਇਹ ਸਾਰਾ ਪੱਥਰ ਦਾ ਗਾ, ਸਾਰੇ ਪੱਥਰ ਚਿਣੇ ਹੋਏ ਆ। ਉੱਤੇ ਛੱਤ ਇਹਨਾਂ ਨੇ ਲੱਕੜੀਆਂ ਦੀ, ਸਤੀਰਾਂ ਦੀ ਪਾ ਕੇ ਤੇ ਉੱਤੇ ਇਹਨਾਂ ਨੇ ਆ ਸਿੱਟਿਆ ਹੋਇਆ ਕੰਕਰ, ਰੋੜੇ, ਵੱਟੇ, ਮਿੱਟੀ ਜਿਹੜੀ ਇਹਨਾਂ ਦੀ ਨਿਕਲਦੀ ਆ। ਆਹ ਦੇਖੋ ਕਿੱਡਾ ਸੇਬ ਦਾ ਦਰਖਤ ਆ, ਕਿੱਡਾ ਪਲਿਆ ਹੋਇਆ, ਐਂ ਲਮਕਦੇ ਆ ਸੇਬ ਇਹਨੂੰ। ਆਹ ਨਾਲੀਆਂ ਦੀ ਸਫਾਈ ਕਰੀ ਜਾਂਦੇ ਆ, ਲਿਓ ਉਹ ਗਏ ਨੇ ਬੰਦੇ। ਆਹ ਦੇਖੋ ਪਿਆਰਿਓ ਕਿੰਨਾ ਸੋਹਣਾ ਆਇਆ ਇਹ ਆ, ਥੋੜਾ ਜਿਹਾ RCC ਆ ਤੇ ਆ ਉੱਤੇ ਲੱਕੜ ਦਾ। ਇਹ ਕੰਮ ਸਹੀ ਆ, ਐਂ ਵੀ ਕਰ ਲੈਣ ਚਾਹੇ ਇਹ ਵੀ ਕੰਮ ਸਹੀ ਆ। ਮਤਲਬ ਅੱਧਾ ਕੁ ਲੱਕੜ ਦਾ, ਅੱਧਾ ਕੁ RCC। ਦੇਖਣ ਨੂੰ ਤਾਂ ਸੋਹਣਾ ਲੱਗਦਾ। ਦੇਖੋ ਆਹ ਲਓ, ਆਹ ਦਰਖਤ ਦੇਖੋ ਪਿਆਰਿਓ, ਹੈ ਪਤਾ ਨਹੀਂ ਕਿਹਦਾ, ਪਰ ਮੈਨੂੰ ਲੱਗਦਾ ਘੱਟੋ ਘੱਟ ਇਹ ਹੋਊ 100-150 ਸਾਲ ਪੁਰਾਣਾ। ਆਪਣਾ ਜਿਹੜਾ ਬਰੋਟਾ ਹੁੰਦਾ, ਬਰੋਟੇ ਨੂੰ ਵੀ ਉੱਤੇ ਗਿਆ ਪਿਆ, ਉਹ ਦੇਖੋ ਟੌਪ ਤੇ। ਜਿਹੜੇ ਆਹ ਖੇਤਾਂ ਵਾਲੇ ਨੇ, ਹੁਣ ਜਿਹਦਾ ਵੀ ਇਹ ਖੇਤ ਆ, ਕਰੋੜਾਂਪਤੀ ਬੰਦਾ ਉਹ, ਕਰੋੜਾਂਪਤੀ। ਕਿਉਂਕਿ ਜਿਹੜਾ ਇੱਕ ਬੂਟਾ, ਇੱਕ ਬੂਟੇ ਤੋਂ ਹੀ ਕਹਿੰਦੇ ਇਹ ਆਪਣਾ ਕੁਆਂਟਲ ਕੁਆਂਟਲ ਉਤਰਿਆ ਆਉਂਦਾ ਸੇਬ। ਆਹ ਲਓ, ਤੁਸੀਂ ਹਿਸਾਬ ਲਾ ਲਓ ਕਿੱਡਾ ਬਾਗ ਆ ਇਹ। ਇਹ ਕਰੋੜਾਂਪਤੀ ਬੰਦੇ ਨੇ, ਉਹੀ ਨਹੀਂ ਹੈਗੇ, ਬਸ ਘਰ ਘਰ ਇਹ ਐਂ ਬਣਾ ਕੇ ਰੱਖਦੇ ਨੇ, ਕਿਉਂਕਿ ਸ਼ੌਂਕ ਆ ਇਹਨਾਂ ਨੂੰ ਪੁਰਾਣਾ ਪੁਰਾਣਾ ਇਹੋ ਜਿਹੇ ਘਰਾਂ ਦਾ। ਵਿੱਚ ਵਿੱਚ ਨਵੀਂ ਪੀੜ੍ਹੀ ਆ ਜਿਹੜੀ, ਉਹ ਕਹਿ ਦਿੰਦੀ ਅਸੀਂ ਨਵੇਂ ਬਣਾਉਣੇ ਆ, ਜਿਵੇਂ ਵਿੱਚ ਵਿੱਚ ਨਵੇਂ ਬਣੇ ਹੋਏ ਨੇ। ਆਹ ਲਓ, ਆਹ ਨਾਲੀ ਪੱਕੀ ਕਰੀ ਹੋਈ ਆ, ਖਾਲ ਜਿਵੇਂ ਹੁੰਦਾ, ਖਾਲ ਵਾਂਗੂ। ਆਹ ਪੁਲਿਸ ਚੌਂਕੀ ਆ ਗਈ ਇਹਨਾਂ ਦੀ, ਆਹ ਸਾਰੀ ਪੁਲਿਸ ਚੌਂਕੀ ਆ ਪਿੰਡ ਦੀ। ਹਲੋ, ਸਾਰੀ ਪੁਲਿਸ ਚੌਂਕੀ ਆ, ਆਹ ਸਾਰੀ ਬਿਲਡਿੰਗ ਪੁਲਿਸ ਚੌਂਕੀ ਦੀ ਆ। ਆਹ ਲਓ ਪਿਆਰਿਓ, ਮਾੜਾ ਜਿਹਾ ਉੱਤੇ ਜਾ ਆਈਏ। ਇਹ ਬਾਈ ਕਹਿੰਦੇ ਜਿੰਨਾ ਤੁਸੀਂ ਉੱਪਰ ਜਾਓਗੇ, ਕਹਿੰਦੇ ਤੁਹਾਨੂੰ ਪਿੰਡ ਦਾ ਵਧੀਆ ਵਿਊ ਦਿਖੂਗਾ। ਦੇਖ ਕੇ ਗਾਣੇ ਜੇ ਲਾਤੇ ਪੰਜਾਬੀ ਜ਼ਿਆਦਾ ਕਹਿੰਦੇ ਹੋਣੇ ਆ। ਆਹ ਦੇਖੋ ਬਾਈ, ਪੌੜੀਆਂ ਦੇਖੋ ਕਿੰਨੀਆਂ ਵਧੀਆ ਬਣੀਆਂ ਹੋਈਆਂ। ਉੱਪਰਲੇ ਪਾਸੇ ਵੀ ਹੈਗੇ ਨੇ। ਆਹ ਲਓ ਲੱਕੜ ਦੇ ਘਰ, ਜਿਵੇਂ ਉਹ ਪਿੰਡ ਦਾ ਥੱਲੜਾ ਪਾਸਾ ਸੀ, ਇਹ ਪਿੰਡ ਦਾ ਉੱਪਰਲਾ ਪਾਸਾ ਹੈਗਾ। ਆਹ ਲਓ, ਐਂ ਗਲੀਆਂ ਜਾਂਦੀਆਂ ਨੇ। ਇੱਕ ਤਾਂ ਆਹ ਗਲੀ ਨਿਕਲ ਗਈ, ਇੱਕ ਇੱਧਰ ਨੂੰ ਗਲੀ ਜਾਂਦੀ ਆ। ਆਹ ਲਓ, ਆਹ ਸਾਰੀ ਪੱਥਰਾਂ ਦੀ ਛੱਤ ਪਾਈ ਹੋਈ ਆ।
ਆਹ ਅੰਦਰ ਜਾਣ ਦੀ ਉਹ ਆ ਘਰ ਦੀ ਐਂਟਰੀ। ਆਹ ਥੱਲੇ ਬਗੀਚੀ ਆ ਇਹਨਾਂ ਦੀ, ਬਾੜੀ ਕੁਛ ਬੀਜਣ ਲਈ। ਆਹ ਲੱਕੜਾਂ ਇਹ ਨਾ ਸਿਆਲ ਲਈ ਇਕੱਠੀਆਂ ਕਰਕੇ ਰੱਖ ਲੈਂਦੇ ਨੇ, ਸਿਆਲਾਂ 'ਚ ਉਰੇ ਬਰਫ਼ ਪੈ ਜਾਂਦੀ ਆ ਨਾ, ਉਹਦੇ ਵਾਸਤੇ। ਐਂ ਆ ਇਹ ਸਾਰਾ ਪਿੰਡ। ਆਹ ਵੀ ਐਂ ਗਲੀਆਂ ਜਾਂਦੀਆਂ ਜਿਵੇਂ ਪਿੰਡਾਂ 'ਚ ਆਪਣੇ ਪੰਜਾਬ ਦੇ ਹੁੰਦੀਆਂ, ਕੋਈ ਇੱਧਰ ਨੂੰ ਮੁੜ ਗਈ, ਕੋਈ ਉੱਧਰ ਨੂੰ। ਐਂ ਇਹਨਾਂ ਦੀਆਂ ਛੋਟੀਆਂ ਬੀਹੀਆਂ ਨੇ। ਉੱਪਰੋਂ ਨਾਲੀਆਂ ਆਉਂਦੀਆਂ ਰੁੜਦੀਆਂ, ਨਾਲ ਪੈਪ ਪਾਏ ਹੋਏ ਨੇ। ਉਹ ਜਿਹੜੇ ਪਰੇ ਘਰ ਜੇ ਦੇਖਦਾ, ਉਹਨਾਂ ਦੇ ਪਰੇ ਪਾਸੇ ਆਪਾਂ ਰੁਕੇ ਹੋਏ ਆ। ਹਲੋ, ਇਹ ਐਂ ਲੱਕੜ ਇਕੱਠੀ ਕਰ ਕਰ ਰੱਖ ਲੈਂਦੇ ਨੇ ਸਾਰੇ। ਉਹ ਉੱਤੇ ਤੱਕ ਘਰ ਹੀ ਘਰ ਨੇ। ਆਹ ਥੱਲੇ ਲਾ ਲਓ, ਆਹ ਇੱਥੇ ਮਾੜੀ ਮੋਟੀ ਸਬਜ਼ੀ ਭਾਜੀ ਬੀਜਦੇ ਨੇ ਇੱਦਾਂ। ਆਹ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਝੌਂਪੜੀ ਜੀ, ਸਾਰੀ ਲੱਕੜ ਦੀ ਆ ਇਹ। ਆਹ ਦੇਖੋ ਸਤੀਰੀਆਂ ਪਾਈਆਂ ਹੋਈਆਂ, ਆਹ ਉੱਤੇ ਟੀਨ ਪਾਈ ਹੋਈ, ਸਾਰੀ ਲੱਕੜ ਦੀ ਆ। ਆਹ ਨਾਲ ਦਰਖਤ ਕਿੰਨਾ ਸੋਹਣਾ ਲੱਗਦਾ ਦੇਖੋ, ਬਹੁਤ ਪੁਰਾਣਾ ਦਰਖਤ ਆ ਇਹ। ਇੱਥੇ ਨਾ ਇਹ ਆਪਦਾ ਸਟੋਰ ਕਰਦੇ ਨੇ ਭੋਜਨ ਸਾਰਾ, ਰਾਸ਼ਨ ਪਾਣੀ। ਇਹ ਇਹਨਾਂ ਦਾ ਘਰ ਹੁੰਦਾ, ਜਿਵੇਂ ਆਪਾਂ ਪਹਿਲਾਂ ਦੇਖਿਆ ਸੀ ਉੱਧਰ ਜਾਖਾ ਪਿੰਡ। ਆਹ ਲਓ, ਆਹ ਉੱਤੇ ਇਹਨਾਂ ਦਾ ਰੂਮ ਹੁੰਦਾ ਮੇਨ, ਇੱਥੇ ਬਹਿ ਕੇ ਖਾਣਾ ਪੀਣਾ। ਬਰਫਾਂ ਵਾਲੇ ਏਰੀਏ 'ਚ ਜਦੋਂ ਬਰਫ਼ ਪੈਂਦੀ ਆ ਉਦੋਂ ਅਸੀਂ ਇੱਥੇ ਉੱਪਰ ਬਹਿੰਦੇ ਨੇ। ਆਹ ਸੂਰਜਮੁਖੀ ਲੱਗੀ ਹੋਈ। ਆਹ ਦੇਖੋ ਕਿੰਨੀ ਸੋਹਣੀ ਇਹਨਾਂ ਨੇ ਘਰ ਦੀ ਐਂਟਰੀ ਬਣਾਈ ਹੋਈ ਆ। ਦੇਖੋ ਇਹ 'ਚੋਂ ਧੂੰਆਂ ਨਿਕਲਦਾ ਨਾ, ਥੱਲੇ ਖਾਣਾ ਪੀਣਾ ਬਣ ਰਿਹਾ ਇਹਨਾਂ ਦਾ। ਚਿਮਣੀ ਜਿਹੀ ਲਾਈ ਹੁੰਦੀ ਆ, ਆਹ ਪੈਪ ਲਾਇਆ ਹੁੰਦਾ ਉੱਤੇ ਧੂੰਆਂ ਨਿਕਲਣ ਨੂੰ। ਆਹ ਲਓ, ਉਹ ਦੇਖੋ ਲੱਗੇ ਹੋਏ ਨਾ ਡਾਈਨਿੰਗ, ਇੱਥੇ ਬਹਿ ਕੇ ਖਾਣਾ ਖਾਂਦੇ ਨੇ ਇਹ। ਇਹ ਉੱਪਰ ਉੱਪਰ ਵਾਲਾ ਆ ਗਿਆ ਪਾਸਾ ਸਾਰਾ ਪਿੰਡ ਦਾ। ਜਿਹੜਾ ਪਿੰਡ ਪਹਿਲਾਂ ਘੁੰਮ ਕੇ ਆਏ ਆ, ਉਹ ਦੇਖੋ ਜਿਹੜੀ ਮਨਿਸਟਰੀ ਜਾ ਕੇ ਆਏ ਆ, ਸਾਰੀ ਦਿਖਣ ਲੱਗ ਗਈ, ਕਿੰਨੀ ਸੋਹਣੀ ਲੱਗਦੀ ਆ। ਉਹ ਇਹ ਮਹਾਤਮਾ ਬੁੱਧ ਦੀ ਇਹਨਾਂ ਨੇ ਪ੍ਰਤਿਮਾ ਬਣਾਈ ਹੋਈ ਆ ਜੀ, ਜਿੱਥੇ ਆਪਾਂ ਉਤਾਰਦੇ। ਹੁਣ ਆਪਾਂ ਉੱਤੇ ਜਾ ਆਈਏ, ਪਰਿਕਰਮਾ ਕਰ ਆਈਏ ਇਹਦੀ। ਆਹ ਲਓ, ਤੇ ਆਹ ਰਹਿ ਗਿਆ ਥੱਲੇ ਬੱਸ ਸਟੈਂਡ ਜਿਹੜਾ ਤੁਹਾਨੂੰ ਦਿਖਾਇਆ ਸੀ।
ਉਹ ਇੱਕ ਟੂਰਿਸਟ ਕਿੱਡੇ ਬੈਗ ਤਾਮ ਚਾਮ ਚੱਕੀ ਜਾਂਦਾ। ਉਹ ਰਹਿ ਗਿਆ ਸਾਰਾ ਪਿੰਡ ਹੁਣ ਇੱਥੋਂ। ਗੱਲ ਸਹੀ ਆ, ਉਹ ਕਹਿੰਦੇ ਸਾਰਾ ਵਿਊ ਦਿਖੂਗਾ। ਆਹ ਉੱਪਰ ਦੇਖੋ ਕਿਨਰ ਕੈਲਾਸ਼ ਕਿਵੇਂ ਬਰਫਾਂ ਨਾਲ ਢਕੇ ਪਏ ਪਰਬਤ, ਸਿੰਧ ਪਰਬਤ ਮੇਦਨੀ। ਆਹ ਸਾਰੇ ਪਿੰਡ ਦਾ ਝਾਕਾ ਦਿਖਦਾ। ਆਹ ਉੱਤੋਂ ਸੱਤਾਂ ਦਿਖਦੀਆਂ ਪੱਥਰ ਵਾਲੀਆਂ। ਲੋ ਪਿਆਰਿਓ, ਆਹ ਜਿਹੜੇ ਤੁਹਾਨੂੰ ਉੱਪਰ ਦੇਖਦੇ ਆ ਨਾ, ਇਹ ਸਾਰਾ ਕਿਨਰ ਕੈਲਾਸ਼ ਆ। ਇਹਨੂੰ ਕਿਨਰ ਕੈਲਾਸ਼ ਕਹਿੰਦੇ ਨੇ। ਆਪਣੇ ਹਿੰਦੁਸਤਾਨ 'ਚ ਸਭ ਤੋਂ ਵੱਡਾ ਇਹ ਕਿਨਰ ਕੈਲਾਸ਼। ਇਹ ਤੋਂ ਬਾਅਦ ਫਿਰ ਮਣੀ ਮਹੇਸ਼ ਹੋਰ ਆ। ਸਭ ਤੋਂ ਵੱਡਾ ਜਿਹੜਾ ਮੰਨਿਆ ਜਾਂਦਾ ਉਹ ਹੈਗਾ Kailash parvat ਤਿੱਬਤ ਦੇ ਵਿੱਚ, ਮਾਨਸਰੋਵਰ ਝੀਲ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਸੀ ਮਾਨਸਰੋਵਰ। ਇਹਦੀ ਯਾਤਰਾ ਚੱਲਦੀ ਆ ਸਾਉਣ ਦੇ ਵਿੱਚ। ਸਾਉਣ ਦੇ ਵਿੱਚ ਵੱਧ ਤੋਂ ਵੱਧ ਮਹੀਨਾ ਕੁ। ਹੁਣ ਇਹਨਾਂ ਨੇ ਰੋਕਤੀ ਯਾਤਰਾ, ਲੈਂਡਸਲਾਈਡ ਹੋਣ ਲੱਗ ਗਈ। ਤੇ ਮਤਲਬ ਇਹ ਇੰਨੀ ਕਠਿਨ ਯਾਤਰਾ ਚੋਟੀ ਦਾ ਬੰਦਾ ਹੀ ਕਰ ਸਕਦਾ, ਜਿਹੜਾ ਪੂਰਾ ਭਗਤ ਆ ਚੋਟੀ ਦਾ। ਉਹ ਦੇਖੋ ਜਿਹੜੇ ਉੱਤੇ ਪਰਬਤ ਦਿਖਦੇ ਆ ਤੁਹਾਨੂੰ, ਉਹ ਦੇਖੋ ਇੱਧਰ ਜਾਣਾ ਹੁੰਦਾ। ਇਹ ਬਹੁਤ ਔਖਾ, ਵੱਡੇ ਵੱਡੇ ਪੱਥਰ ਨੇ। YouTube ਤੇ ਕੱਢ ਕੇ ਦੇਖਿਓ, ਤੁਹਾਨੂੰ ਫੇਰ ਪਤਾ ਲੱਗੂ ਯਾਤਰਾ ਕਿੰਨੀ ਔਖੀ ਹੈ ਇਹਦੀ। ਬਸ ਸਾਉਣ ਦੇ ਮਹੀਨੇ ਹੀ ਚੱਲਦੀ ਆ, ਮਹੀਨਾ ਜਾਂ 25 ਦਿਨ ਜਾਂ 28 ਦਿਨ, ਇੰਨਾ ਕੁ। ਕਰਿਓ ਹੁਣ ਜਾਂਦੀ ਵਾਰ ਦਾ ਝਾਕਾ ਦੇਖ ਲਓ, ਫੇਰ ਆਪਾਂ ਚੱਲੇ ਆਂ ਥੱਲੇ। ਸਾਰਾ ਪਿੰਡ ਹੁਣ ਆਪਾਂ ਦੇਖ ਲਿਆ, ਹੁਣ ਆਪਾਂ ਥੱਲੇ ਜਾ ਕੇ ਤੇ ਸਮਾਨ ਸੱਲਾ ਚੱਕ ਕੇ ਚਲੋ ਜੀ ਅਗਲੀ ਯਾਤਰਾ ਸ਼ੁਰੂ ਕਰਦੇ ਆਂ। ਪਿਆਰੋ, ਇਹ ਪਿੰਡ ਹੈਗਾ ਕਲਪਾ, ਜਿੱਥੇ ਆਪਾਂ ਰੁਕੇ ਹੋਏ ਆ, ਜਿਹੜਾ ਉਹ ਸਾਰਾ ਪਿੱਛੇ ਦਿਖਦਾ ਹੈਗਾ। ਮਤਲਬ ਕਾਫੀ ਮਸ਼ਹੂਰ ਪਿੰਡ ਆ, ਰਕੋਂਗ ਪੀਊ ਤੋਂ 6-7 ਕਿਲੋਮੀਟਰ ਉੱਪਰ ਆ ਕੇ। ਮਤਲਬ ਦੂਰੋਂ ਦੂਰੋਂ ਇੱਥੇ ਟੂਰਿਸਟ ਆਉਂਦੇ ਨੇ। ਸਿਆਲਾਂ 'ਚ ਬਰਫ਼ ਪਈ ਹੁੰਦੀ ਆ ਤੇ ਕਾਫੀ ਮਸ਼ਹੂਰ ਪਿੰਡ ਆ ਕਲਪਾ। ਕਲਪਾ ਇੱਥੇ ਆਪਾਂ ਅੱਜ ਰੁਕੇ ਹੋਏ ਸੀ। ਬਸ ਇੱਥੇ ਸਾਰਾ ਪਿੰਡ ਦੇਖਿਆ, ਹੁਣ ਮਨਿਸਟਰੀਆਂ ਦੇਖੀਆਂ ਤੇ ਹੁਣ ਬਸ ਇੱਥੋਂ ਚਾਲੇ ਪਾਉਣ ਲੱਗੇ ਆ ਆਪਾਂ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।